ਇੰਟੈਲੀਜੈਂਸ ਬਿਊਰੋ ਦੀ ਸਭ ਤੋਂ ਵੱਡੀ ਏਜੰਸੀ ਐਨ ਟੀ ਆਰ ਟੀ ਵੱਲੋਂ ਭਾਰਤੀ ਸਰਹੱਦ 'ਚ ਚਾਰ ਸ਼ੱਕੀ ਵਿਅਕਤੀਆਂ ਵੱਲੋਂ ਘੁਸਪੈਠ ਕਰਨ ਦੀ ਮਿਲੀ ਜਾਣਕਾਰੀ ਤੋਂ ਬਾਅਦ ਪੰਜਾਬ ਅਤੇ ਜੰਮੂ ਕਸ਼ਮੀਰ 'ਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਪਾਕਿਸਤਾਨ ਦੀ ਹਰ ਘੁਸਪੈਠ ਗਤੀਵਿਧੀਆਂ ਤੇ ਨਜ਼ਰ ਰੱਖਣ ਲਈ ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਵੱਲੋਂ ਬਾਰਡਰ ਦੇ ਪੁਲਿਸ ਨਾਕਿਆਂ ਤੇ ਬੁਲਟ ਪ੍ਰੂਫ ਟਰੈਕਟਰ ਤਾਇਨਾਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪੁਲਿਸ ਥਾਣਿਆਂ ਵਿੱਚ ਪੰਜਾਬ ਪੁਲਿਸ ਦੀ ਨਫਰੀ ਵੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਬੁਲਟ ਪ੍ਰੂਫ ਟਰੈਕਟਰ ਨਾਲ ਆਸਾਨੀ ਨਾਲ ਖੇਤਾਂ ਵਿੱਚ ਵੀ ਸਰਚ ਕੀਤੀ ਜਾ ਸਕਦੀ ਹੈ। ਪੁਲਿਸ ਵੱਲੋਂ ਦੀਨਾਨਗਰ ਅਤੇ ਬਮਿਆਲ ਦੇ ਸਰਹੱਦੀ ਨਾਕਿਆਂ ਤੇ ਦਿਨ ਰਾਤ ਹਰ ਗੱਡੀਆਂ ਦੀ ਗੰਭੀਰਤਾ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਅ, ਸਾਡੇ ਸਬ ਡਿਵੀਜ਼ਨ 'ਚ ਜਿਹੜਾ ਪੱਚੀ ਤੀਹ ਕਿਲੋਮੀਟਰ ਦੇ ਆਸ-ਪਾਸ ਦਾ ਬਾਰਡਰ ਹੈ ਤੇ ਤਿੰਨ ਥਾਣੇ ਹੈਗੇ ਬਾਰਡਰ ਵਾਲੇ, ਉਹਨਾਂ 'ਚ ਮੁਲਾਜ਼ਮਾਂ ਦੀ ਨਫਰੀ ਵਧਾ ਕੇ ਸਾਰੇ ਨਾਕੇ ਅਲਰਟ ਕੀਤੇ ਗਏ ਸਨ ਤੇ ਬੁਲਟ ਪ੍ਰੂਫ ਟਰੈਕਟਰ ਸਾਨੂੰ ਪੀਏਪੀ ਤੋਂ ਅਲਾਟ ਹੋਏ ਆ। ਉਹ ਵੀ ਆਪਾਂ ਨਾਕਿਆਂ ਤੇ ਕਿਸੇ ਵੀ ਅੱਗੇ ਕੋਈ ਜੇ ਸਿਚੁਏਸ਼ਨ ਇਹੋ ਜਿਹੀ ਬਣਦੀ, ਉਹਦੇ ਮੱਦੇਨਜ਼ਰ ਆਪਾਂ ਰੱਖੇ ਆ ਉੱਥੇ। ਤੇ ਸਾਡੇ ਨਾਕਿਆਂ ਤੇ ਲਗਾਤਾਰ ਗੱਡੀਆਂ ਦੀ ਚੈਕਿੰਗ ਵੀ ਜਾਰੀ ਹੈ ਤੇ ਨਾਕਿਆਂ ਦੇ ਮੁਲਾਜ਼ਮ ਪੂਰੀ ਤਰ੍ਹਾਂ ਅਲਰਟ ਹੈਗੇ ਆ ਕਿਸੇ ਵੀ ਸਿਚੁਏਸ਼ਨ ਲਈ। ਚੌਵੀ ਘੰਟੇ ਆਪਣੇ ਨਾਕੇ ਪੂਰੇ ਚੱਲਦੇ ਆ ਜੀ। ਮੁਲਾਜ਼ਮਾਂ ਨੂੰ ਪੂਰੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸ ਤਰੀਕੇ ਨਾਲ ਗੱਡੀਆਂ ਦੀ ਚੈਕਿੰਗ ਕਰਨੀ ਹੈ ਤੇ ਉਹਦੀ ਜੋ ਵੀ ਫਰਦਰ ਹਦਾਇਤਾਂ ਉਹਨਾਂ ਨੂੰ ਦਿੰਦੇ ਰਹਿੰਦੇ ਆ ਆਪਾਂ, ਤੇ ਵੱਖ-ਵੱਖ ਸੀਨੀਅਰ ਅਫਸਰ ਵੀ ਜ਼ਿਲ੍ਹੇ ਦੇ ਮੌਕੇ ਤੇ ਦਿਨ ਤੇ ਰਾਤ ਨਾਕਿਆਂ ਦੀ ਚੈਕਿੰਗ ਕਰਦੇ ਰਹਿੰਦੇ।
ਦੀਨਾਨਗਰ ਤੋਂ ਦੀਪਕ ਕੁਮਾਰ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿੰਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.